ਵਾਹਿਗੁਰੂ। ਲਓ ਜੀ, ਸੰਗਤਾਂ ਪਹੁੰਚ ਗਈਆਂ ਨੇ ਹੁਣ ਗੁਰਦੁਆਰਾ ਨਾਨਕਸਰ ਸਾਹਿਬ, ਜਿੱਥੇ ਕਿ ਸੰਗਤਾਂ ਨੂੰ ਲੈ ਕੇ ਆਏ ਹਾਂ ਆਪਾਂ। ਇਹ ਮਲੇਰਕੋਟਲੇ ਤੋਂ ਸੰਗਤਾਂ ਆ ਗਈਆਂ। ਇਹ ਬੀਬੀ ਦਰਸ਼ਨਾ, ਮਾਤਾ ਦਰਸ਼ਨਾ ਜੀ, ਆ ਸਾਡੇ ਮਾਮਾ ਜੀ ਹੈੱਡ ਗ੍ਰੰਥੀ ਗੁਰਦੁਆਰਾ ਸ਼ਹੀਦਾਂ ਬਾਬਾ ਜਸਪਾਲ ਸਿੰਘ ਜੀ, ਇਹ ਸੰਗਤਾਂ ਨੂੰ ਲੈ ਕੇ ਪਹੁੰਚੇ ਨੇ।
ਇਹ ਮੇਰਾ ਭਰਾ ਹੈ ਬਾਬਾ ਜਸਪਾਲ ਸਿੰਘ ਜੀ, ਛੋਟੇ ਬਚਪਨ ਤੋਂ।
ਸੰਗਤਾਂ ਨੂੰ ਲੈ ਕੇ ਪਹੁੰਚੇ ਨੇ ਜੀ ਗੁਰਦੁਆਰਾ ਨਾਨਕਸਰ ਸਾਹਿਬ।
ਮੰਗਣਗੇ ਵੀ
ਅੱਛਾ, ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਜੀ ਗੁਰਦੁਆਰਾ ਨਾਨਕਸਰ ਸਾਹਿਬ, ਤੇ ਆਓ ਨਾਲ ਹੀ ਦਰਸ਼ਨ ਕਰਦੇ ਹਾਂ। ਤੇ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਸੀਂ ਤੁਹਾਨੂੰ ਆਉਣ ਵਾਲੀ ਵੀਡੀਓ ਤੇ ਇਤਿਹਾਸ ਨਾਲ ਵੀ ਆਪਣੇ ਨਾਲ ਰੱਖ ਸਕੀਏ। ਆਓ ਜੀ ਚੱਲਦੇ ਹਾਂ ਜੀ ਗੁਰਦੁਆਰਾ ਨਾਨਕਸਰ ਸਾਹਿਬ।
ਇਹਨੇ ਵੀਡੀਓ ਬਣਾ ਲਈ ਮੇਰੀ। ਚੱਲਦਾ ਮੇਰੀ ਕਿੱਥੇ ਆ ਤੂੰ? ਮੈਂ ਸਰੋਵਰ ਕੋਲ ਖੜਾ, ਕਿੱਥੇ ਤੁਸੀਂ?
ਤੇ ਇਹ ਹੈ ਜੀ ਗੁਰਦੁਆਰਾ ਨਾਨਕਸਰ ਸਾਹਿਬ। ਇਸ ਜਗ੍ਹਾ ਤੇ ਬਾਬਾ ਨਾਨਕ ਸਿੰਘ ਜੀ ਗੁਰੂ ਸਾਹਿਬਾਂ ਦੇ ਸਨਮੁਖ ਹੋ ਕੇ ਸੰਗਤਾਂ ਤੋਂ ਨੀਵੇਂ ਹੋ ਕੇ ਬੈਠਿਆ ਕਰਦੇ ਸਨ। ਦੇਖ ਲੈਂਦੇ ਹਾਂ।
ਮੈਂ ਕੋਰ ਗੁਰੂ ਜੀ ਪੱਕ ਜਾਂਦੀ ਹੈ ਨਾ।
ਤੇ ਇਹ ਹੈ ਜੀ ਬਾਬਾ ਈਸਰ ਸਿੰਘ ਜੀ ਦਾ ਜੀ ਕਾਰ ਗੈਰੇਜ, ਜਿੱਥੇ ਉਹਨਾਂ ਦੀ ਗੱਡੀ ਖੜ੍ਹੀ ਹੈ ਜੋ ਕਿ ਉਹ ਚਲਾਉਂਦੇ ਸਨ।
ਉਹਦੇ ਨੇ ਜੀ ਲੋਹੇ ਦੇ ਨੇ ਫੇਰ ਜੀ
ਨਹੀਂ, ਉਹਨਾਂ ਨੂੰ ਕਿਹਾ ਕੋਰਾਂ ਲਈ ਲੋਹੇ ਵਾਲਾ ਦਿਓ।
ਕੋਰਾਂ ਵਾਸਤੇ ਲੋਹੇ ਵਾਲਾ ਚੁੱਲ੍ਹਾ ਹੈ, ਕੋਰਾਂ ਵਾਸਤੇ ਲੋਹੇ ਵਾਲਾ ਚੁੱਲ੍ਹਾ ਹੈ।
ਉੱਥੇ ਹੀ ਵੜਦੇ ਆ, ਇਹ ਉਹੀ ਸ਼ੈ ਮਿਲੀ ਨਾ। ਉਹਦੇ ਕੋਲ ਵੀ ਹੋਊਗਾ, ਰੀਲਾਂ ਵਾਲੇ ਕੋਲੇ, ਸਰਦਾਰ ਜੀ ਕੋਲ। ਟੋਕਨ ਗੁੰਮ ਹੋਣ ਤੇ 2 ਘੰਟੇ ਦੀ ਸੇਵਾ ਲਾਈ ਜਾਏਗੀ। ਮਾਮਾ ਜੀ ਟੋਕਨ ਗੁੰਮ ਨਾ ਕਰਿਓ।
ਵਾਹਿਗੁਰੂ ਜੀ। ਚਲੋ ਜੀ, ਸੰਗਤ ਆ ਗਈ ਵੀਰ ਜੀ ਸਾਰੀ। ਲਓ ਜੋੜੇ।
ਮਲੇਰਕੋਟਲਾ ਬਾਪੂ ਜੀ। ਹਾਂਜੀ ਹਾਂ, ਕੀਰਤਨ ਦੀ ਸੇਵਾ ਆਪਣੀ।
ਹਾਂ, ਵਾਹਿਗੁਰੂ ਜੀ।
ਹਾਂਜੀ ਹਾਂ, ਵਾਹਿਗੁਰੂ ਜੀ ਵਾਹਿਗੁਰੂ।
ਲੈ ਦੋ ਹੁਣ ਮਾਮਾ, ਮੈਨੂੰ ਵੀ ਲੈ ਦੋ।
ਤੇ ਹੁਣ ਸਮਾਂ ਹੋ ਗਿਆ ਜੀ ਤੁਹਾਡੇ ਤੋਂ ਵਿਦਾਈ ਲੈਣ ਦਾ। ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਸੀਂ ਆਉਣ ਵਾਲੀ ਵੀਡੀਓ ਵਿੱਚ ਵੀ ਆਪ ਜੀ ਨੂੰ ਨਾਲ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।